ਬਈ ਸਿਆਣੇ ਸੱਚ ਹੀ ਕਹਿੰਦੇ ਆ ਵੀ ਮਿਹਨਤ ਨੂੰ ਫਲ ਲੱਗਦਾ। ਆਹ ਲੀਚੀਆਂ ਦਾ ਕੁਝ ਸਾਲ ਪਹਿਲਾਂ ਅਸੀਂ ਪੌਦਾ ਲਾਇਆ ਸੀ ਤਾਂ ਹੁਣ ਸਾਨੂੰ ਇਹ ਫਲ ਦੇ ਰਿਹਾ, ਕੁਝ ਪੱਕ ਰਿਹਾ ਫਲ, ਇਹ ਪੱਕੇ ਆ ਤੇ ਬਹੁਤ ਮਿੱਠੀਆਂ ਲੀਚੀਆਂ। ਤੇ ਵੇਖੋ ਕੁਦਰਤ ਨੇ ਕਿੱਦਾਂ ਕੀਤਾ। ਇਹ ਫਲ ਥੱਲੇ, ਇਹ ਉੱਚਾ ਬਹੁਤ ਸੀ ਪਰ ਇਹ ਫਲ ਦੀ ਵਜ੍ਹਾ ਨਾਲ ਨੀਵਾਂ ਹੋ ਗਿਆ ਕਿਉਂਕਿ ਫਲ ਇਹਨੂੰ ਜ਼ਿਆਦਾ ਲੱਗਾ। ਇਹ ਇੱਕ ਸਾਨੂੰ ਮਨੁੱਖਾਂ ਨੂੰ ਸੰਦੇਸ਼ ਵੀ ਦੇ ਰਿਹਾ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਤੇ ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ, ਸੱਚੀ ਜਦ ਸਵਰਗ ਆਏ ਸਵਰਗ। ਤੇ ਆਹ ਵੇਖੋ ਹੁਣ ਸਾਡੇ ਨਾ ਸਾਡੇ ਖੇਤਾਂ ਵਿੱਚ ਵੱਸਦਾ ਏ ਰੱਬ ਓਏ। ਆਹ ਅੱਖੀਂ ਵੇਖ ਲੈ, ਆਹ ਪੌਦਾ ਗਿਆ ਏ ਫਲਾਂ ਦੇ ਨਾਲ ਲੱਦ ਓਏ। ਓਏ ਆਹ ਅੱਖੀਂ ਵੇਖ ਲੈ, ਆਹ ਮੱਕੀ ਨੂੰ ਵੀ ਲੱਗ ਗਏ ਨੇ ਖੱਗ ਓਏ। ਆਹ ਅੱਖੀਂ ਵੇਖ ਲੈ, ਭਾਵੇਂ ਵੀਹਾਂ ਕੁ ਦਿਨਾਂ ਨੂੰ ਲਈਂ ਚੱਬ ਓਏ। ਆਹ ਅੱਖੀਂ ਵੇਖ ਲੈ, ਓ ਮੇਰੇ ਖੇਤਾਂ ਵਿੱਚ ਵੱਸਦਾ ਏ ਰੱਬ ਓਏ। ਆ ਜਾ ਅੱਖੀਂ ਵੇਖ ਲੈ।